ਧੰਨ ਉਹਨਾਂ ਔਰਤਾਂ ਨੂੰ ਮੰਨਦਾ, ਬੀਬੀਆਂ ਨੂੰ ਮੰਨਦਾ, ਸਾਡੀਆਂ ਨੂੰ, ਉਹਨਾਂ ਪਰਿਵਾਰਾਂ ਨੂੰ ਸਲਾਮ ਕਰਦੇ ਆ ਜਿਨ੍ਹਾਂ ਨੇ ਬੱਤੀ ਸਾਲ, ਤੁਸੀਂ ਦੇਖੋ ਬੱਤੀ ਸਾਲ ਉਹ ਇਨਸਾਫ ਦੇ ਲਈ ਲੜੇ। ਤੇ ਜਦੋਂ ਮੈਂ ਉਹ ਬੀਬੀ ਦੀ ਹਿਸਟਰੀ ਪੜ੍ਹੀ, ਦੇਖੋ ਨਵੀਂ ਵਿਆਹੀ ਵਿਧਵਾ ਹੋ ਗਈ, ਛੇ ਮਹੀਨੇ ਦੀ ਪ੍ਰੈਗਨੈਂਟ ਸੀ। ਜਿਹੜੇ ਭੁਪਿੰਦਰਜੀਤ ਸਿੰਘ ਵਿਰਕ ਵਰਗੇ ਬੁੱਚੜ ਨੇ, ਉਹਨਾਂ ਦੇ ਨਾਲ ਇੱਕ ਸੂਬਾ ਸਿੰਘ ਸੀ। ਸੂਬਾ ਸਿੰਘ ਕਹਿੰਦੇ ਚਾਰ ਫੇਕ ਐਨਕਾਊਂਟਰਾਂ ਵਿੱਚ ਪਹਿਲਾਂ ਸਜ਼ਾ ਉਹਨੂੰ ਹੋਈ ਵੀ ਹੈ। ਤੇ ਉੱਥੇ ਸਾਡੇ ਲਈ, ਸਾਡੇ ਇਹ ਸਿਸਟਮ ਦੇ ਲਈ ਬੜੀ ਸ਼ਰਮ ਦੀ ਗੱਲ ਹੈ ਕਿ ਪਰਿਵਾਰਾਂ ਨੂੰ ਇੰਨੀ ਇੰਨੀ ਦੇਰ ਇਨਸਾਫ ਦੇ ਲਈ ਲੜਨਾ ਪੈ ਰਿਹਾ। ਆਹ ਜਿਹੜਾ ਇਹ ਇਹ ਫੈਸਲਾ ਹੋਇਆ, ਇਹਦੇ ਨਾਲ ਉਹ ਜਿਹੜੀਆਂ ਕਾਲੀਆਂ ਭੇਡਾਂ ਨੇ, ਜਿਹੜੇ ਬੁੱਚੜ ਨੇ, ਜਿਹੜੇ ਨਲਾਇਕ ਅਫਸਰ ਨੇ, ਉਹਨਾਂ ਨੂੰ ਸੇਧ ਲੈਣੀ ਚਾਹੀਦੀ ਹੈ ਵੀ ਹੁਣ ਤਾਂ ਪਾਵਰ ਦੇ ਨਸ਼ੇ ਦੇ ਵਿੱਚ ਜਿਹੜੇ ਹੰਕਾਰੇ ਫਿਰਦੇ ਹੋ, ਲੋਕਾਂ ਤੇ ਵਧੀਕੀਆਂ ਕਰੀ ਜਾਂਦੇ ਹੋ, ਪਰ ਇੱਕ ਗੱਲ ਯਾਦ ਰੱਖਿਓ, ਬੁਢਾਪਾ ਜੇਲ੍ਹ 'ਚ ਬੀਤਣਾ ਤੁਹਾਡਾ ਵੀ। ਬੜਾ ਰਾਹ ਔਖਾ ਸੀ ਜਿਹਨੂੰ ਗੁਰਮੀਤ ਕੌਰ ਵਰਗੇ ਲੈ ਕੇ ਇੱਥੋਂ ਤੱਕ ਆਏ ਹੈ, ਜਿਨ੍ਹਾਂ ਨੇ ਇੱਕ ਉਦਾਹਰਣ ਖੜ੍ਹੀ ਕੀਤੀ ਹੈ, ਜਿਨ੍ਹਾਂ ਨੇ ਲੋਕਾਂ ਨੂੰ ਦੱਸਿਆ ਵੀ ਜ਼ਿੰਦਗੀ 'ਚ ਯਾਰ ਪੈਸਾ ਹੀ ਸਾਰਾ ਕੁਛ ਨਹੀਂ। ਇਹ ਗੱਲ ਮੇਰੀ ਯਾਦ ਰੱਖਿਓ ਮਨਿੰਦਰ ਜੀ, ਇਹ ਇਹ ਕੰਧਾਂ 'ਚ ਟੱਕਰਾਂ ਮਾਰ-ਮਾਰ ਰੋਣਗੇ, ਠੀਕ ਹੈ, ਇਹ ਚੀਕਾਂ ਮਾਰਨਗੇ ਵੀ ਅਸੀਂ ਇੱਕ ਪੰਗੇ ਕਿਉਂ ਲਏ। ਜਿਵੇਂ ਭੁਪਿੰਦਰਜੀਤ ਵਿਰਕ ਦਾ ਤੁਸੀਂ ਪੜ੍ਹੋ, ਕਹਿੰਦਾ ਮੈਨੂੰ ਸ਼ੂਗਰ ਹੈ, ਮੇਰੇ ਹਜੇ ਬੱਚੇ ਵਿਆਹੁਣ ਕੰਨੀਓਂ ਪਏ ਆ। ਹਾਂਜੀ, ਕੋਈ ਕਹਿੰਦਾ ਮੈਨੂੰ ਜੀ ਮੈਂ ਜ਼ਿਆਦਾ ਬਿਮਾਰ ਰਹਿੰਦਾ। ਇੱਕ ਜਿਹੜਾ ਸੂਬਾ ਸਿੰਘ ਕਿ ਕਿਹੜਾ, ਉਹਨੇ ਤਾਂ ਆਪਦਾ ਦਸ ਸਾਲ ਦਾ ਜਿਹੜਾ ਮੈਡੀਕਲ ਰਿਕਾਰਡ ਨਾਲ ਲਾਤਾ, ਮੈਂ ਬੜਾ ਬਿਮਾਰ ਰਹਿੰਦਾ ਜੀ, ਮੇਰੇ ਤੇ ਤਰਸ ਕੀਤਾ ਜਾਵੇ। ਉਹ ਕੰਜਰੋ, ਤੁਸੀਂ ਥੋੜ੍ਹਾ ਜਿਹਾ ਸੋਚੋ, ਉਹ ਉਹ ਪਰਿਵਾਰਾਂ ਬਾਰੇ ਸੋਚੋ। ਬੱਤੀ ਸਾਲ ਪਾਵਰ ਦੇ ਨਸ਼ੇ ਵਿੱਚ ਅੰਨੇ ਹੋਏ, ਆਪਦੇ ਮੋਢਿਆਂ ਤੇ ਸਟਾਰ ਵਧਾਉਣ ਦੇ ਲਈ, ਲੋਕਾਂ ਤੋਂ ਐਕਸਟੋਰਸ਼ਨ ਲੈਣ ਦੇ ਲਈ, ਮੈਂ ਕਹਿੰਦਾ ਇਹ ਬੜਾ ਕੁਝ ਕਰਦੇ ਆ ਇਹ। ਤੇ ਇਹ ਜਦੋਂ ਅੰਨੇ ਹੋਏ ਕਰਦੇ ਆ ਤੇ ਫਿਰ ਆਹ ਕੁਛ ਬੁਢਾਪੇ 'ਚ ਭੁਗਤਣਾ ਪੈਂਦਾ। ਠੀਕ ਹੈ, ਮਾਨਯੋਗ ਅਦਾਲਤਾਂ ਨੇ ਇਨਸਾਫ ਦਿੱਤਾ, ਪਰ ਹੁਣ ਪੰਜਾਬ ਪੁਲਿਸ ਨੂੰ ਵੀ ਇਹਦੇ ਵਿੱਚ ਅੱਗੇ ਆਉਣ ਦੀ ਲੋੜ ਹੈ। ਜਿਹੜੇ ਇਹ ਪੁਲਿਸ ਮੁਲਾਜ਼ਮ ਸ਼ਹੀਦ ਹੋਏ ਆ, ਇਹਨਾਂ ਨੂੰ ਮਤਲਬ ਬੇਦਰਦੀ ਨਾਲ, ਬੇਰਹਿਮੀ ਨਾਲ ਕਤਲ ਕੀਤਾ ਕੁਛ ਨਲਾਇਕ ਅਫਸਰਾਂ ਨੇ, ਇਹਨਾਂ ਨੂੰ ਅਸੀਂ ਸ਼ਹੀਦਾਂ ਦਾ ਦਰਜਾ ਦਈਏ, ਕਿਉਂਕਿ ਇਹ ਵੀ ਉਦੋਂ ਔਨ ਡਿਊਟੀ ਸੀ। ਇਹਨਾਂ ਦੀ ਜਿਹੜੀ ਵੀ ਹੁਣ ਤੱਕ ਦੀ ਸਰਵਿਸ ਹੋਣੀ ਸੀ, ਉਹਦੇ ਜਿਹੜੇ ਬਣਦੇ ਭੱਤੇ ਆ ਪ੍ਰਮੋਸ਼ਨਾਂ ਸਹਿਤ, ਉਹ ਦਈਏ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਬੀਤੇ ਕੱਲ ਸੀਬੀਆਈ ਦੀ ਕੋਰਟ ਵੱਲੋਂ ਪੰਜ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਦਿੱਤੀ ਗਈ ਹੈ ਉੱਨੀ ਸੌ ਤਰਾਨਵੇਂ ਵਿੱਚ ਕੀਤੇ ਗਏ ਇੱਕ ਝੂਠੇ ਮੁਕਾਬਲੇ ਦੇ ਵਿੱਚ, ਜਿਹਦੇ ਵਿੱਚ ਇੱਕ ਐਸਐਸਪੀ ਰੈਂਕ ਦੇ ਅਧਿਕਾਰੀ ਨੂੰ ਵੀ ਉਮਰ ਕੈਦ ਦੀ ਸਜ਼ਾ ਹੋਈ ਹੈ। ਉਹਨਾਂ ਦੇ ਪਰਿਵਾਰ, ਜਿਨ੍ਹਾਂ ਦੇ ਬੱਚਿਆਂ ਨੂੰ ਮਾਰਿਆ ਗਿਆ, ਜਿਨ੍ਹਾਂ ਦੇ ਘਰਦਿਆਂ ਨੂੰ ਮਾਰਿਆ ਗਿਆ, ਉਹਨਾਂ ਦੇ ਪਰਿਵਾਰ ਦੀ ਜਦ ਫੋਟੋ ਦੇਖਦੇ ਹਾਂ ਤਾਂ ਬੜੀ ਹੈਰਾਨੀ ਹੁੰਦੀ ਹੈ ਕਿ ਕਿਵੇਂ ਇਹ ਬੱਤੀ ਸਾਲ ਇਹ ਪਰਿਵਾਰ ਸੰਘਰਸ਼ ਕਰਦੇ ਰਹੇ, ਲੜਦੇ ਰਹੇ, ਆਪਦੇ ਪਿੰਡਾਂ ਚੋਂ ਚੰਡੀਗੜ੍ਹ ਤੱਕ ਆ ਕੇ ਧੱਕੇ ਖਾਂਦੇ ਰਹੇ ਤੇ ਇਨਸਾਫ ਦੇ ਲਈ, ਤੇ ਬੱਤੀ ਸਾਲ ਬਾਅਦ ਉਹਨਾਂ ਦੇ ਇਨਸਾਫ ਝੋਲੀ ਪਿਆ। ਜਿਸ ਤਰੀਕੇ ਦੇ ਨਾਲ ਉਹਨਾਂ ਭੈਣਾਂ ਦੀਆਂ, ਮਾਵਾਂ ਦੀਆਂ ਫੋਟੋਆਂ ਆਈਆਂ ਤਾਂ ਇਹ ਲੱਗਦਾ ਕਿ ਬੜੇ ਸਧਾਰਨ ਘਰੋਂ ਸੀ, ਪਰ ਫਿਰ ਵੀ ਲੜੇ, ਫਿਰ ਵੀ ਲੜ ਕੇ ਉਹਨਾਂ ਨੂੰ ਜਿਹੜੀ ਆ ਸਜ਼ਾ ਦਵਾਈ। ਅੱਜ ਵੀ ਪੰਜਾਬ ਦੇ ਵਿੱਚ ਜਦ ਫੇਕ ਐਨਕਾਊਂਟਰਾਂ ਦੀ, ਕਸਟੋਡੀਅਲ ਡੈਥ ਦੀ ਗੱਲ ਹੁੰਦੀ ਹੈ ਤਾਂ ਉਹੀ ਦੌਰ ਯਾਦ ਆ ਜਾਂਦਾ ਕਿ ਕਿਤੇ ਉਸ ਦੌਰ ਵਾਲੇ ਪਾਸੇ ਤਾਂ ਨਹੀਂ ਵੱਧ ਰਹੇ, ਕਿ ਉਸੇ ਪੁਲਿਸ ਸਟੇਟ ਵਾਲੇ ਪਾਸੇ ਤਾਂ ਨਹੀਂ ਵੱਧ ਰਹੇ। ਗੱਲਬਾਤ ਕਰਾਂਗੇ ਇਸ ਸਾਰੇ ਮਾਮਲੇ ਤੇ। ਸਾਰੇ ਮਾਮਲੇ ਤੇ ਸੰਦੀਪ ਪਾਠਕ, ਜੋ ਕਿ ਹਿੰਦੂ ਗਠ ਮਹਾਗਠਬੰਧਨ ਦੇ ਲੀਡਰ ਨੇ, ਉਹਨਾਂ ਨੇ ਪੋਸਟ ਪਾ ਕੇ ਕਾਫੀ ਗੁਹਾਰ ਲਗਾਈ ਹੈ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ। ਉਸ ਤੇ ਪਹਿਲਾਂ ਸਵਾਗਤ ਕਰ ਲਈਏ, ਫਿਰ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਜਿਹੜਾ ਐਸਐਸਪੀ ਭੁਪਿੰਦਰਜੀਤ ਸਿੰਘ ਤੇ ਉਹਨਾਂ ਦੇ ਬਾਕੀ ਚਾਰ ਸਾਥੀਆਂ ਹੋਰਾਂ ਨੂੰ ਜਿਹੜੀ ਸਜ਼ਾ ਦਿੱਤੀ ਗਈ ਹੈ ਕੱਲ੍ਹ ਮਾਣਯੋਗ ਅਦਾਲਤ ਵੱਲੋਂ, ਉਹ ਪਰਿਵਾਰ ਦੀ ਜਾਂ ਤੁਸੀਂ ਫੋਟੋ ਦੇਖਦੇ ਹੋ ਜਿਨ ਜਿਹੜੇ ਪਰਿਵਾਰਾਂ ਨੇ ਬੱਤੀ ਸਾਲ ਇਨਸਾਫ ਦੇ ਲਈ, ਬੱਤੀ ਸਾਲ ਮਤਲਬ ਜੇ ਬੰਦਾ ਜਵਾ ਜਵਾਨੀ 'ਚ ਪੈਰ ਧਰਦਾ ਤਾਂ ਬੁਢਾਪੇ 'ਚ ਪਹੁੰਚ ਜਾਂਦਾ ਬੱਤੀ ਸਾਲਾਂ ਦੇ ਵਿੱਚ, ਬੱਤੀ ਸਾਲ ਦੇ ਇੰਤਜ਼ਾਰ ਬਾਅਦ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ, ਉਹਨਾਂ ਪਰਿਵਾਰਾਂ ਦੀਆਂ ਫੋਟੋਆਂ ਦੇਖ ਕੇ ਤੁਹਾਡੇ ਦਿਲ 'ਤੇ ਕੀ ਬੀਤਦੀ?
ਮਨਿੰਦਰ ਜੀ, ਤੁਸੀਂ ਦੇਖੋਗੇ ਜਿਹੜੀ ਮੈਂ ਸੁਬਾਹ ਪੋਸਟ ਵੀ ਪਾਈ ਹੈ ਅੱਜ ਸਵੇਰੇ, ਜਦੋਂ ਮੈਂ ਪੜ੍ਹਿਆ ਬੀਬੀ ਗੁਰਜੀਤ ਕੌਰ ਬਾਰੇ, ਜਿਹੜੇ ਆਪਣੇ ਸਿਪਾਹੀ ਸੁਖਦੇਵ ਸਿੰਘ ਦੀ ਧਰਮ ਪਤਨੀ ਸੀ। ਮਤਲਬ ਤੁਸੀਂ ਦੇਖੋ ਵੀ ਨਵੀਂ ਵਿਆਹੀ, ਉਹ ਬੰਦਾ ਕਹਿੰਦੇ ਠੇਕੇਦਾਰ ਕੋਲੇ ਦਿਹਾੜੀ ਕਰਦਾ ਸੀ, ਸੁਖਦੇਵ ਸਿੰਘ ਸੀ ਜਿਹੜਾ। ਦੋ ਕੁ ਮਹੀਨਿਆਂ ਬਾਅਦ ਉਹਨੂੰ ਪੰਜਾਬ ਪੁਲਿਸ ਦੇ ਵਿੱਚ ਸਰਕਾਰੀ ਨੌਕਰੀ ਮਿਲ ਗਈ, ਸਿਪਾਹੀ ਵਜੋਂ ਭਰਤੀ ਹੋ ਗਿਆ। ਤੇ ਉਹਨੇ ਇਹੋ ਜਿਹਾ ਕੀ ਕਸੂਰ ਕਰਤਾ ਵੀ ਛੇ ਮਹੀਨਿਆਂ ਬਾਅਦ ਹੀ ਉਹਦਾ ਕਤਲ ਕਰ ਦਿੱਤਾ ਗਿਆ। ਕਤਲ ਵੀ ਕੀਤਾ ਗਿਆ ਉਹਨੂੰ ਬਦਨਾਮ ਕਰਕੇ, ਉਹਨੂੰ ਅੱਤਵਾਦੀ ਘੋਸ਼ਿਤ ਕਰਕੇ। ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਦੀਆਂ ਲਾਸ਼ਾਂ ਤੱਕ ਨਹੀਂ ਦਿੱਤੀਆਂ ਗਈਆਂ। ਉਹਨਾਂ ਨੂੰ ਕਹਿੰਦੇ ਵੀ ਵੀ ਪਹਿਚਾਨਿਆ ਨਹੀਂ ਗਿਆ ਕਹਿ ਕੇ ਉਹਨਾਂ ਦਾ ਸੰਸਕਾਰ ਕਰਤਾ ਅਣਪਛਾਤੇ ਕਹਿ ਕੇ। ਤੇ ਮੈਂ ਧੰਨ ਉਹਨਾਂ ਔਰਤਾਂ ਨੂੰ ਮੰਨਦਾ, ਬੀਬੀਆਂ ਨੂੰ ਮੰਨਦਾ, ਸਾਡੀਆਂ ਨੂੰ, ਉਹਨਾਂ ਪਰਿਵਾਰਾਂ ਨੂੰ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਬੱਤੀ ਸਾਲ, ਤੁਸੀਂ ਦੇਖੋ ਬੱਤੀ ਸਾਲ ਉਹ ਇਨਸਾਫ ਦੇ ਲਈ ਲੜੇ। ਤੇ ਜਦੋਂ ਮੈਂ ਉਹ ਬੀਬੀ ਦੀ ਹਿਸਟਰੀ ਪੜ੍ਹੀ, ਦੇਖੋ ਨਵੀਂ ਵਿਆਹੀ ਵਿਧਵਾ ਹੋ ਗਈ, ਛੇ ਮਹੀਨੇ ਦੀ ਪ੍ਰੈਗਨੈਂਟ ਸੀ, ਤੇ ਉਹਨੇ ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ, ਖੇਤਾਂ 'ਚ ਕੰਮ ਕਰ ਕਰਕੇ ਮਤਲਬ ਆਪਦਾ ਨਾਲੇ ਤਾਂ ਪਰਿਵਾਰ ਪਾਲਿਆ ਤੇ ਨਾਲੇ ਉਹਨੇ ਆਪਦੇ ਘਰ ਵਾਲੇ ਲਈ ਮਤਲਬ ਇਨਸਾਫ ਲਿਆ। ਇਹ ਮਤਲਬ ਇਹੋ ਜਿਹੇ ਲੋਕਾਂ ਕਰਕੇ ਹੀ ਮੈਨੂੰ ਲੱਗਦਾ ਸਾਰਾ ਇਹ ਸਿਸਟਮ ਖੜ੍ਹਾ। ਮਤਲਬ ਇਸ ਸਮਾਜ ਦੇ ਵਿੱਚ ਬੜੇ ਘੱਟ ਲੋਕ ਨੇ ਜਿਹੜੇ ਇਨਸਾਫ ਦੇ ਲਈ ਇੰਨਾ ਲੜ ਸਕਦੇ ਆ। ਤੇ ਉੱਥੇ ਸਾਡੇ ਲਈ, ਸਾਡੇ ਇਹ ਸਿਸਟਮ ਦੇ ਲਈ ਬੜੀ ਸ਼ਰਮ ਦੀ ਗੱਲ ਹੈ ਕਿ ਪਰਿਵਾਰਾਂ ਨੂੰ ਇੰਨੀ ਇੰਨੀ ਦੇਰ ਇਨਸਾਫ ਦੇ ਲਈ ਲੜਨਾ ਪੈ ਰਿਹਾ।
ਤਾਂ ਜਿਹੜੀ ਬੀਬੀ ਗੁਰਮੀਤ ਕੌਰ ਹੈ, ਠੀਕ ਹੈ, ਇਹਨਾਂ ਨੂੰ ਇਹ ਇਨਸਾਫ ਪਰਿਵਾਰਾਂ ਨੂੰ ਬੜਾ ਲੇਟ ਮਿਲਿਆ, ਪਰ ਇਹ ਇੱਕ ਬੜਾ ਇਤਿਹਾਸਿਕ ਫੈਸਲਾ, ਬੜਾ ਸੋਹਣਾ ਫੈਸਲਾ। ਜਿਹੜੇ ਭੁਪਿੰਦਰਜੀਤ ਸਿੰਘ ਵਿਰਕ ਵਰਗੇ ਬੁੱਚੜ ਨੇ, ਉਹਨਾਂ ਦੇ ਨਾਲ ਇੱਕ ਸੂਬਾ ਸਿੰਘ ਸੀ। ਸੂਬਾ ਸਿੰਘ ਕਹਿੰਦੇ ਚਾਰ ਫੇਕ ਐਨਕਾਊਂਟਰਾਂ ਵਿੱਚ ਪਹਿਲਾਂ ਸਜ਼ਾ ਉਹਨੂੰ ਹੋਈ ਵੀ ਹੈ। ਤੁਸੀਂ ਦੇਖੋ ਵੀ ਕਿਹੋ ਜਿਹੇ ਘਿਨੌਣੇ ਚਿਹਰੇ ਨੇ ਇਹਨਾਂ ਦੇ ਯਾਰ। ਹਾਂਜੀ, ਤੇ ਪਰ ਆ ਜਿਹੜੀ ਜਿਹੜੀ ਉਮਰੇ ਇਹ ਅੰਦਰ ਗਏ ਨੇ, ਇਹਦੇ ਤੋਂ ਬਾਕੀ ਪੁਲਿਸ ਅਫਸਰਾਂ ਨੂੰ ਉਹਨਾਂ ਨੂੰ ਸਬਕ ਲੈਣਾ ਚਾਹੀਦਾ, ਜਿਨ੍ਹਾਂ ਕਰਕੇ ਸਾਡਾ ਪੁਲਿਸ ਮਹਿਕਮਾ ਵੀ ਬਦਨਾਮ ਹੁੰਦਾ, ਜਿਨ੍ਹਾਂ ਕਰਕੇ ਲੋਕਾਂ ਦਾ ਸਿਸਟਮ ਦੇ ਉੱਤੋਂ ਵਿਸ਼ਵਾਸ ਉੱਠ ਜਾਂਦਾ, ਜਿਨ੍ਹਾਂ ਕਰਕੇ ਲੋਕਾਂ ਦੇ ਦਿਲਾਂ ਵਿੱਚ ਇੱਕ ਡਰ ਦਾ ਮਾਹੌਲ ਬਣਦਾ। ਜਿਹੜਾ ਮੈਂ ਹਮੇਸ਼ਾ ਕਹਿੰਦਾ ਕਿ ਜਿਸ ਲੈਵਲ ਤੇ ਪੰਜਾਬ ਪੁਲਿਸ ਕੰਮ ਕਰ ਰਹੀ ਹੈ, ਜਿਵੇਂ ਕੰਮ ਕਰ, ਦੇਖੋ ਸਾਰੇ ਮਾੜੇ ਤਾਂ ਨਹੀਂ ਹੈਗੇ, ਠੀਕ ਹੈ, ਪਰ ਕੁਛ ਕੁ ਨਲਾਇਕ ਬੰਦਿਆਂ ਕਰਕੇ ਪੰਜਾਬ ਪੁਲਿਸ ਬਾਰੇ ਲੋਕਾਂ ਦੇ ਦਿਲਾਂ ਵਿੱਚ ਇੱਕ ਡਰ ਦਾ ਮਾਹੌਲ ਹੈ। ਕੋਈ ਆਪਦੀ ਮਤਲਬ ਸਮੱਸਿਆ ਲੈ ਕੇ ਪੁਲਿਸ ਕੋਲ ਜਾਣ ਤੋਂ ਵੀ ਡਰਦਾ, ਠੀਕ ਹੈ। ਬੜੇ ਅੱਛੇ ਅਫਸਰ ਨੇ ਜਿਹੜੇ ਬੜੇ ਵਧੀਆ ਲੈਵਲ ਤੇ ਕੰਮ ਕਰ ਰਹੇ ਆ, ਬੜੇ ਉਹਨਾਂ ਨੇ ਸੁਧਾਰਾਂ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਕੁਝ ਕੁ ਨਲਾਇਕ ਬੰਦਿਆਂ ਕਰਕੇ ਲੋਕ ਉਹਨਾਂ ਅਫਸਰਾਂ ਤੱਕ ਵੀ ਆਪਦੀ ਪਹੁੰਚ ਨਹੀਂ ਕਰ ਪਾ ਰਹੇ, ਠੀਕ ਹੈ ਜੀ। ਪਰ ਆਹ ਜਿਹੜਾ ਇਹ ਇਹ ਫੈਸਲਾ ਹੋਇਆ, ਇਹਦੇ ਨਾਲ ਉਹ ਜਿਹੜੀਆਂ ਕਾਲੀਆਂ ਭੇਡਾਂ ਨੇ, ਜਿਹੜੇ ਬੁੱਚੜ ਨੇ, ਜਿਹੜੇ ਨਲਾਇਕ ਅਫਸਰ ਨੇ, ਉਹਨਾਂ ਨੂੰ ਸੇਧ ਲੈਣੀ ਚਾਹੀਦੀ ਹੈ ਵੀ ਹੁਣ ਤਾਂ ਪਾਵਰ ਦੇ ਨਸ਼ੇ ਦੇ ਵਿੱਚ ਜਿਹੜੇ ਹੰਕਾਰੇ ਫਿਰਦੇ ਹੋ, ਲੋਕਾਂ ਤੇ ਵਧੀਕੀਆਂ ਕਰੀ ਜਾਂਦੇ ਹੋ, ਪਰ ਇੱਕ ਗੱਲ ਯਾਦ ਰੱਖਿਓ, ਬੁਢਾਪਾ ਜੇਲ੍ਹ 'ਚ ਬੀਤਣਾ ਤੁਹਾਡਾ ਵੀ। ਜਿਵੇਂ ਭੁਪਿੰਦਰਜੀਤ ਵਿਰਕ ਦਾ ਤੁਸੀਂ ਪੜ੍ਹੋ, ਕਹਿੰਦਾ ਮੈਨੂੰ ਸ਼ੂਗਰ ਹੈ, ਮੇਰੇ ਹਜੇ ਬੱਚੇ ਵਿਆਹੁਣ ਕੰਨੀਓਂ ਪਏ ਆ। ਹਾਂਜੀ, ਕੋਈ ਕਹਿੰਦਾ ਮੈਨੂੰ ਜੀ ਮੈਂ ਜ਼ਿਆਦਾ ਬਿਮਾਰ ਰਹਿੰਦਾ। ਇੱਕ ਉਹਦਾ ਸੂਬਾ ਸਿੰਘ ਕਿ ਕਿਹੜਾ, ਉਹਨੇ ਤਾਂ ਆਪਦਾ ਦਸ ਸਾਲ ਦਾ ਜਿਹੜਾ ਮੈਡੀਕਲ ਰਿਕਾਰਡ ਨਾਲ ਲਾਤਾ, ਮੈਂ ਬੜਾ ਬਿਮਾਰ ਰਹਿੰਦਾ ਜੀ, ਮੇਰੇ ਤੇ ਤਰਸ ਕੀਤਾ ਜਾਵੇ। ਉਹ ਕੰਜਰੋ, ਤੁਸੀਂ ਥੋੜ੍ਹਾ ਜਿਹਾ ਸੋਚੋ, ਉਹ ਉਹ ਪਰਿਵਾਰਾਂ ਬਾਰੇ ਸੋਚੋ, ਬੱਤੀ ਸਾਲ ਜਿਨ੍ਹਾਂ ਨੇ ਮਤਲਬ ਸਬਰ ਕੀਤਾ। ਹਾਂਜੀ, ਉਹ ਗੁਰਮੀਤ ਕੌਰ ਬਾਰੇ, ਉਹ ਜਿਹੜੇ ਸੁਖਦੇਵ ਸਿੰਘ ਦੀ ਵਾਈਫ ਬਾਰੇ ਤੁਸੀਂ ਸੋਚੋ, ਜਿਹਨੇ ਆਪਦੀ ਭਰੀ ਜਵਾਨੀ ਲੋਕਾਂ ਦੇ ਘਰੇ ਕੰਮ ਕਰ ਕਰ ਹੰਢਾਤੀ, ਲੋਕਾਂ ਦੇ ਖੇਤਾਂ 'ਚ ਕੰਮ ਕਰ ਹੰਢਾਤੀ, ਆਪਦਾ ਛੇ ਮਹੀਨਿਆਂ ਦਾ ਗਰਭ ਲੈ ਕੇ ਜਿਹਨੇ ਮਤਲਬ ਉਸ ਬੱਚੇ ਨੂੰ ਜਨਮ ਦਿੱਤਾ ਉਸ ਅਵਸਥਾ ਦੇ ਵਿੱਚ, ਤੇ ਉਹਨੂੰ ਇੱਥੋਂ ਤੱਕ ਅੱਜ ਲੈ ਕੇ ਇਕੱਤੀ ਸਾਲ ਦਾ ਉਹ ਜਵਾਕ ਹੋ ਗਿਆ। ਹਾਂਜੀ, ਤੇ ਇਹ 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 ਜਦੋਂ ਮਤਲਬ ਇਹ ਉਦੋਂ ਪਾਵਰ ਦੇ ਨਸ਼ੇ ਵਿੱਚ ਅੰਨੇ ਹੋਏ, ਆਪਦੇ ਮੋਢਿਆਂ ਤੇ ਸਟਾਰ ਵਧਾਉਣ ਦੇ ਲਈ, ਲੋਕਾਂ ਤੋਂ ਐਕਸਟੋਰਸ਼ਨ ਲੈਣ ਦੇ ਲਈ, ਮੈਂ ਕਹਿੰਦਾ ਇਹ ਬੜਾ ਕੁਛ ਕਰਦੇ ਆ ਇਹ। ਤੇ ਇਹ ਜਦੋਂ ਅੰਨੇ ਹੋਏ ਕਰਦੇ ਆ ਤੇ ਫਿਰ ਆਹ ਕੁਛ ਬੁਢਾਪੇ 'ਚ ਭੁਗਤਣਾ ਪੈਂਦਾ ਇਹ।
ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਬੜੇ ਲੋਕ ਜਿਹੜੇ ਇਨਸਾਫ ਤੱਕ ਨਹੀਂ ਪਹੁੰਚ ਪਾਉਂਦੇ, ਜਦੋਂ ਅਸੀਂ ਉਹ ਉਹ ਜਿਹੜੀਆਂ ਮਾਵਾਂ ਸਾਡੀਆਂ ਜਾਂ ਬਜ਼ੁਰਗ ਔਰਤਾਂ ਜਿਹੜੀਆਂ ਖੜੀਆਂ, ਜਦੋਂ ਉਹਨਾਂ ਦੇ ਵੱਲ ਦੇਖਦੇ ਹਾਂ ਤਾਂ ਇਹ ਲੱਗਦਾ ਕਿ ਬਹੁਤ ਹੀ ਸਧਾਰਨ, ਜਿਵੇਂ ਤੁਸੀਂ ਕਿਹਾ ਕਿ ਇੱਕ ਤਾਂ ਦਿਹਾੜੀ ਵਿਚਾਰੀ ਕਰਕੇ, ਮਤਲਬ ਬੰਦੇ ਇੱਕ ਸਧਾਰਨ ਪਰਿਵਾਰ ਨੂੰ ਚੰਡੀਗੜ੍ਹ ਦੇ ਚਾਰ ਗੇੜੇ ਲਾਉਣੇ ਪੈ ਜਾਣ ਬੱਸ ਹੋ ਜਾਂਦੀ ਹੈ, ਕਿਉਂਕਿ ਖਰਚੇ ਆ, ਉੱਥੇ ਜਾਣਾ ਹੈ, ਕੁਛ ਖਾਣਾ ਹੀ ਪੈਣਾ ਹੈ, ਕਾਰ ਮਤਲਬ ਕੋਈ ਬੱਸ 'ਤੇ ਜਾਂਦੇ ਉਹਦਾ ਵੀ ਕਿਰਾਇਆ। ਬੱਤੀ ਸਾਲ ਉਹ ਮਤਲਬ ਉਹ ਸੋਚ ਉਹ ਸੋਚਦੇ ਹੋ ਕੀ ਕੀ ਹੁੰਦਾ?
ਤੁਸੀਂ ਨਾ ਇਹ ਦੇਖੋ ਜੀ, ਮਤਲਬ ਤੁਹਾਨੂੰ ਦੱਸਿਆ ਵੀ ਇਹੋ ਜਿਹੇ ਲੋਕਾਂ ਨੂੰ ਕਿਉਂ ਮੈਂ ਕਹਿੰਦਾ ਸਲਾਮ ਕਰਨ ਨੂੰ ਜੀ ਕਰਦਾ, ਜਿਨ੍ਹਾਂ ਦੇ ਘਰੇ ਆਟਾ ਨਹੀਂ ਸੀ, ਪਰ ਉਹ ਔਖੇ ਸੌਖੇ ਸੁਪਰੀਮ ਕੋਰਟ ਤੱਕ ਵੀ ਗਏ, ਉਹ ਸੀ ਬੀ ਆਈ ਦੀਆਂ ਕੋਰਟਾਂ ਦੇ ਉਹਨਾਂ ਨੇ ਧੱਕੇ ਵੀ ਖਾਧੇ, ਬੱਤੀ ਸਾਲ ਆਪਦਾ ਇਨਸਾਫ ਲੜਿਆ। ਤੁਸੀਂ ਦੇਖੋ ਉੱਥੇ ਇੱਕ ਤੁਹਾਨੂੰ ਧਿਆਨ ਹੋਊਗਾ ਬਠਿੰਡੇ ਮਾਲ ਰੋਡ ਦਾ ਪ੍ਰਧਾਨ, ਠੀਕ ਹੈ ਜੀ, ਮੇਲਾ ਜੀ ਦਾ ਕਤਲ ਕਰ ਦਿੱਤਾ ਗਿਆ ਸੀ ਅਰਸ਼ ਡੱਲਾ ਗੈਂਗ ਦੇ ਵੱਲੋਂ। ਤੁਹਾਨੂੰ ਸ਼ਾਇਦ ਪਤਾ ਹੋਵੇ ਉਹਦਾ ਪਰਿਵਾਰ ਵਿਚਾਰਾ ਗਵਾਹੀ ਮੁੱਕਰ ਗਿਆ, ਉਹਨਾਂ ਨੂੰ ਇੰਨਾ ਡਰਾਇਆ ਗਿਆ ਉਹ ਗਵਾਹੀ ਮੁੱਕਰ ਗਿਆ। ਠੀਕ ਹੈ ਜੀ, ਉਹਦੀ ਇਨਵੈਸਟੀਗੇਸ਼ਨਾਂ ਵਿੱਚ ਇੰਨੀਆਂ ਘਾਟ ਸੀ ਜਦੋਂ ਮਤਲਬ ਉਹ ਸਾਰਾ ਕੁਝ ਛਪਿਆ, ਮਤਲਬ ਕਮਾਲ ਦੀ ਗੱਲ ਸੀ। ਤੇ ਤੁਸੀਂ ਦੇਖੋ ਵੀ ਅਸੀਂ ਗੱਲ ਕੀਤੀ ਤੇ ਕਹਿੰਦੇ ਉਹਦੇ ਪਰਿਵਾਰ ਨੇ ਡਰ ਕੇ ਗਵਾਹੀ ਮੁੱਕਰ ਗਿਆ। ਹਾਂਜੀ, ਤੇ ਇਹ ਪਰਿਵਾਰ ਇਹਦੇ ਕੋਲ ਕੀ ਸੀ? ਇਹ ਪਰਿਵਾਰ ਸਾਡਾ ਸ਼ਹਿਰ 'ਚ ਬੈਠਾ ਸੀ, ਬਠਿੰਡੇ 'ਚ ਹੀ ਮਤਲਬ ਇਹ ਲੜਾਈ ਸੀ, ਪਰ ਉਹਨਾਂ ਦੇ ਅੱਗੇ ਇੱਕ ਮਾਹੌਲ ਹੀ ਐਸਾ ਬਣਾ ਦਿੱਤਾ ਗਿਆ, ਇਹ ਡਰ ਕੇ ਬਹਿ ਗਏ। ਤੇ ਗਰੀਬ ਬੰਦੇ ਜਿਨ੍ਹਾਂ ਦੇ ਘਰੇ ਰੋਟੀ ਨਹੀਂ ਪੱਕਦੀ ਸੀ, ਭੁਪਿੰਦਰ ਜੀਤ ਵਰਗੇ ਹੰਕਾਰੇ ਵੇ ਅਫਸਰ, ਬੁੱਚੜ ਅਫਸਰ, ਜਿਨ੍ਹਾਂ ਨੇ ਸਾਮ ਦਾਮ ਦੰਡ ਭੇਦ ਸਾਰਾ ਕੁਝ ਵਰਤਿਆ ਹੋਣਾ, ਤੁਸੀਂ ਦੇਖੋ ਉਸ ਦੇ ਬਾਵਜੂਦ ਉਹ ਆਪਦੀ ਸਟੈਂਡ ਤੇ ਰਹੇ ਤੇ ਇਹਨਾਂ ਨੂੰ ਅੰਦਰ ਕਰਵਾਇਆ। ਤੇ ਜਿਹੜੇ ਸਾਡੇ ਵਰਗੇ ਲੋਕ ਜਿਨ੍ਹਾਂ ਕੋਲੇ ਸਾਰੀਆਂ ਸੁੱਖ ਸੁਵਿਧਾਵਾਂ ਨੇ, ਜਿਹੜੇ ਅਸੀਂ ਸ਼ਹਿਰ 'ਚ ਬੈਠੇ ਹਾਂ ਉਸੇ ਸ਼ਹਿਰ 'ਚ ਮਤਲਬ ਕੇਸ ਲੜਨਾ ਸੀ, ਉਹ ਪਰਿਵਾਰ ਨੂੰ ਡਰਾ ਲਿਆ ਗਿਆ। ਫੋਰਨ 'ਚ ਬੈਠੇ ਇੱਕ ਬੰਦੇ ਨੇ ਡਰਾ ਲਿਆ, ਇੱਕ ਚਿੰਦੀ ਚੋਰ ਬਦਮਾਸ਼ ਉਹਨੇ ਮਤਲਬ ਡਰਾ ਲਿਆ। ਹਾਂਜੀ, ਤੇ ਇਹ ਪਰਿਵਾਰ ਇੱਕ ਵੱਡੇ ਪੁਲਿਸ ਅਫਸਰ ਤੋਂ ਨਹੀਂ ਡਰੇ, ਜਿਹੜਾ ਅੱਠ ਦਸ ਸਾਲ ਐਸ ਐਸ ਪੀ ਲੱਗਿਆ ਰਹਿ ਗਿਆ, ਜਿਹੜਾ ਪਤਾ ਨਹੀਂ ਕਿਹੋ ਜਿਹੀਆਂ ਪੋਸਟਾਂ ਤੇ ਰਹਿ ਗਿਆ, ਜਿਹਦੇ ਨਾਲ ਇੱਕ ਭ੍ਰਿਸ਼ਟ ਸਿਸਟਮ ਖੜਾ ਸੀ। ਹਾਂਜੀ, ਤਾਂ ਇਹ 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 ਬੜਾ ਰਾਹ ਔਖਾ ਸੀ ਜਿਹਨੂੰ ਗੁਰਮੀਤ ਕੌਰ ਵਰਗੇ ਲੈ ਕੇ ਇੱਥੋਂ ਤੱਕ ਆਏ ਹੈ, ਜਿਨ੍ਹਾਂ ਨੇ ਇੱਕ ਉਦਾਹਰਣ ਖੜੀ ਕੀਤੀ ਹੈ, ਜਿਨ੍ਹਾਂ ਨੇ ਲੋਕਾਂ ਨੂੰ ਦੱਸਿਆ ਵੀ ਜ਼ਿੰਦਗੀ 'ਚ ਯਾਰ ਪੈਸਾ ਹੀ ਸਾਰਾ ਕੁਛ ਨਹੀਂ, ਜਿਨ੍ਹਾਂ ਨੇ ਇੱਕ ਐਗਜ਼ੈਂਪਲ ਫਿੱਟ ਕੀਤੀ ਹੈ, ਇੱਕੋ ਵਾਰੀ ਜੰਮਣਾ ਤੇ ਇੱਕੋ ਵਾਰੀ ਮਰਨਾ, ਜਿਹੜੀ ਮੌਤ ਹੈ ਉਹ ਅਟੱਲ ਹੈ। ਹਾਂਜੀ, ਤੁਸੀਂ ਤੁਸੀਂ ਐਡੇ ਸਵਾਰਥੀ ਨਹੀਂ ਹੋ ਸਕਦੇ ਵੀ ਯਾਰ ਜਿਨ੍ਹਾਂ ਨੇ ਤੁਹਾਡੇ ਨਾਲ ਜੀਵਨ ਜਿਉਣਾ ਸੀ, ਜਿੰਨੇ ਜਿਹੜੇ ਤੁਹਾਡੇ ਪਰਿਵਾਰ ਦਾ ਮੈਂਬਰ ਸੀ, ਜਿਹੜੇ ਮਤਲਬ ਤੁਹਾਡੇ ਲਈ ਸਾਰਾ ਕੁਝ ਹੁੰਦੇ ਨੇ, ਉਹਨਾਂ ਨੂੰ ਜੇ ਕੋਈ ਬੇਰਹਿਮੀ ਨਾਲ ਮਾਰ ਦੇ, ਜੇ ਕੋਈ ਉਹਨਾਂ ਦਾ ਕਤਲ ਕਰ ਦੇ, ਅਸੀਂ ਉਹਨਾਂ ਦੇ ਹਥਿਆ ਹਤਿਆਰਿਆਂ ਨੂੰ ਐਂ ਛੱਡ ਨਹੀਂ ਸਕਦੇ, ਸਾਨੂੰ ਛੱਡਣਾ ਨਹੀਂ ਚਾਹੀਦਾ। ਠੀਕ ਹੈ, ਇਹ ਇੱਕ ਬੜੀ ਵਧੀਆ ਇਹ ਪਰਿਵਾਰਾਂ ਨੇ, ਜਿਹੜੇ ਸੱਤੇ ਪਰਿਵਾਰ ਸੀ, ਇਹਨਾਂ ਨੇ ਬਹੁਤ ਸੋਹਣੀ ਉਦਾਹਰਨ ਮਤਲਬ ਦਿੱਤੀ ਹੈ। ਤੇ ਇਹੋ ਜਿਹੇ ਲੋਕਾਂ ਕਰਕੇ ਉਦਾਹਰਨਾਂ ਸੈੱਟ ਹੁੰਦੀਆਂ ਤੇ ਲੋਕ ਇਨਸਾਫ ਲਈ ਲੜਾਈਆਂ ਲੜਦੇ ਆ।
ਤੁਸੀਂ ਅੱਜ ਵੇਖ ਰਹੇ ਹੋ ਪੰਜਾਬ 'ਚ ਪੁਲਿਸ ਸਟੇਟ ਵਾਲੇ ਪਾਸੇ ਨੂੰ ਕਹਿੰਦੇ ਕਿ ਵੱਧ ਰਿਹਾ, ਚਾਹੇ ਕਰਨਲ ਬਾਠ ਦੀ ਘਟਨਾ ਹੋਵੇ, ਉਸ ਤੋਂ ਪਹਿਲਾਂ ਇੱਕ ਮੁੰਡਾ ਜਿਹੜਾ ਕਿਡਨੈਪਿੰਗ ਚੱਕਰ 'ਚ ਐਨਕਾਊਂਟਰ ਬਣਾਇਆ ਗਿਆ, ਉਸ ਤੋਂ ਬਾਅਦ ਬਠਿੰਡਾ ਦੇ ਵਿੱਚ ਕਸਟੋਡੀਅਲ ਡੈਥਾਂ ਹੁੰਦੀਆਂ ਦੋ, ਉਸ ਤੋਂ ਅੱਗੇ ਅਬੋਹਰ ਦੇ ਵਿੱਚ ਇੱਕ ਪੁਲਿਸ ਮੁਕਾਬਲਾ ਜਿਹਨੂੰ ਬਾਅਦ 'ਚ ਬਣਾ ਦਿੱਤਾ ਜਾਂਦਾ ਕਿ ਉਹ ਆਪਸ 'ਚ ਹੋ ਗਏ। Punjab 'ਚ ਲਗਾਤਾਰ ਇਹ ਚੀਜ਼ਾਂ ਚੱਲ ਰਹੀਆਂ। ਕੀ ਲੱਗਦਾ ਜਿਹੜੇ ਅਫਸਰ, ਜਿਵੇਂ ਹੁਣ ਸੀਬੀਆਈ ਦੀ ਕੋ ਸੀਬੀਆਈ ਦੀ ਇਨਕੁਆਇਰੀ ਖੁੱਲ੍ਹ ਗਈ ਹੈ ਤਿੰਨ ਅਫਸਰਾਂ ਤੇ, ਇੱਕ ਜੁਡੀਸ਼ੀਅਲ ਇਨਕੁਆਇਰੀ ਭੁਗਤ ਰਿਹਾ ਜਿਹੜਾ ਸੀ ਆਈ ਵਨ ਦਾ ਇੰਚਾਰਜ ਸੀ, ਕੀ ਲੱਗਦਾ ਜਿਹੜੇ ਅਫਸਰ ਅੱਜ ਚਾਅ ਚਾਅ ਦੇ ਵਿੱਚ ਕਰ ਬਹਿੰਦੇ ਆ ਜਾਂ ਜਿਹੜੇ ਇਹ ਨਹੀਂ ਤਰਸ ਕਰਦੇ ਕਿ ਉਹ ਵੀ ਕਿਸੇ ਮਾਂ ਦੇ ਪੁੱਤ ਹੈ, ਇਹ ਕੀ ਲੱਗਦਾ ਇਹਨਾਂ ਦੇ ਭਵਿੱਖ ਵੀ ਫਿਰ ਇਸ ਤਰੀਕੇ ਦੇ ਹੋਣਗੇ ਜੇ ਡਟੇ ਰਹੇ?
ਇਹਨਾਂ ਦੇ ਭਵਿੱਖ ਇਸ ਤੋਂ ਵੀ ਵੱਧ ਮਾੜੇ ਹੋਣ ਵਾਲੇ ਆ।
ਹੂੰ
ਉਹਦੇ ਪਿੱਛੇ ਕਾਰਨ ਹੈ, ਜਿਹੜੇ ਪੁਰਾਣੇ ਵੇਲਿਆਂ ਦੇ ਅਫਸਰ ਸੀ ਨਾ, ਉਦੋਂ ਇੰਨੀਆਂ ਸੁੱਖ ਸੁਵਿਧਾਵਾਂ ਹੈ ਨਹੀਂ ਸੀ ਤੇ ਇਹਨਾਂ ਨੇ ਚੰਗੇ ਮਾੜੇ ਸਾਰੇ ਟਾਈਮ ਹੰਢਾਏ ਆ।
ਹੂੰ
ਇਹ ਤਾਂ ਹੁਣ ਪਿਛਲੇ ਦਸ ਪੰਦਰਾਂ ਸਾਲਾਂ ਦੇ ਸੌਖੇ ਹੋਏ ਆ ਤੇ ਇਹਨਾਂ ਨੇ ਰੰਗਲੀ ਦੁਨੀਆ ਦੇਖੀ ਹੈ, ਇਹ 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 ਸਿਸਟਮ ਦੇਖਿਆ।
ਹੂੰ ਹੂੰ
ਤੇ ਆਹ ਜਿਹੜੇ ਅੱਜ ਕੱਲ੍ਹ ਦੇ ਨੇ, ਜਿਹੜੇ ਜੰਮੇ ਉਹਨਾਂ ਸੁੱਖ ਸੁਵਿਧਾਵਾਂ ਦੇ ਵਿੱਚ ਨੇ, ਉਹ ਲਗਜ਼ਰੀ ਲਾਈਫ ਦੇ ਵਿੱਚ ਨੇ, ਉਹ ਵੱਡੇ ਸਿਸਟਮ ਦੇ ਵਿੱਚ ਨੇ, ਪਾਵਰਾਂ ਦੇ ਵਿੱਚ ਇਹ ਹੰਕਾਰੇ ਵੀ ਇਹ ਮਤਲਬ ਆਏ ਹੈ, ਠੀਕ ਹੈ, ਇਹਨਾਂ ਲਈ ਬੁਢਾਪਾ ਜੇਲ੍ਹਾਂ 'ਚ ਕੱਟਣਾ ਬੜਾ ਔਖਾ।
ਹੂੰ ਹੂੰ ਹੂੰ
ਇਹ ਗੱਲ ਮੇਰੀ ਯਾਦ ਰੱਖਿਓ ਮਨਿੰਦਰ ਜੀ, ਇਹ ਇਹ ਕੰਧਾਂ 'ਚ ਟੱਕਰਾਂ ਮਾਰ-ਮਾਰ ਰੋਣਗੇ, ਠੀਕ ਹੈ, ਇਹ ਚੀਕਾਂ ਮਾਰਨਗੇ ਵੀ ਅਸੀਂ ਇੱਕ ਪੰਗੇ ਕਿਉਂ ਲਏ। ਗੱਲ ਯਾਦ ਰੱਖਿਓ, ਉਹਦੇ ਘਰੇ ਦੇਰ ਹੈ ਯਾਰ, ਉਹਦੇ ਘਰੇ ਅੰਧੇਰ ਨਹੀਂ। ਜਿਹੜੇ ਮਾਵਾਂ ਦੇ ਪੁੱਤ ਚੱਕ ਚੱਕ ਮਾਰੇ ਐ ਨਿਹੱਕੇ, ਜਿਨ੍ਹਾਂ ਨੂੰ ਤੁਸੀਂ ਮਤਲਬ ਉਦੋਂ ਬੁੱਚੜ ਬੜ ਬੜ ਉਹਨਾਂ ਦੀਆਂ ਮਤਲਬ ਛਾਤੀਆਂ 'ਤੇ ਬਹਿ ਬਹਿ ਗੋਲੀਆਂ ਮਾਰੀਆਂ, ਜਿਨ੍ਹਾਂ ਨੂੰ ਤੁਸੀਂ ਮਤਲਬ ਹੋਰ ਲੋਕਾਂ ਨੂੰ ਡਰਾਉਂਦੇ ਹੋ ਵੀ ਅਸੀਂ ਤਾਜ਼ਾ ਐਨਕਾਊਂਟਰ ਕਰਕੇ ਆਏ ਹਾਂ ਤੇ ਮਤਲਬ ਜੇ ਤੇਰਾ ਵੀ ਕਰ ਦਿਆਂਗੇ ਦਸ ਲੱਖ ਹੋਰ ਵੱਧ ਜੂ।
ਹੂੰ
ਹਾਂਜੀ, ਮਤਲਬ ਯਾਰ ਕਿੱਧਰ ਨੂੰ ਤੁਰ ਪਿਆ Punjab ਇਹ? ਅਸੀਂ ਉਹ Punjab 'ਚ ਰਹਿਣ ਵਾਲੇ ਆ ਯਾਰ, ਜਿਹੜੇ ਨਜਾਇਜ਼ ਗੱਲ ਕੋਈ ਬਰਦਾਸ਼ਤ ਹੀ ਨਹੀਂ ਕਰਦੇ ਸੀ, ਜਿਹੜੇ ਕੋਈ ਸੱਤ ਬਗਾਨਾ ਵੀ ਆ ਕੇ ਖੜਾ ਹੋਵੇ, ਉਹਦੇ ਨਾਲ ਕੁਝ ਗਲਤ ਹੁੰਦਾ ਹੋਵੇ ਤੇ ਪੰਜਾਬੀ ਹਰੇਕ ਸਟੈਂਡ ਲੈ ਲੈਂਦਾ ਸੀ। ਜਿਹੜੇ ਪੰਜਾਬੀ ਨੂੰ ਜਾਣਿਆ ਜਾਂਦਾ ਵੀ ਹਰੇਕ ਭੁੱਖੇ ਨੂੰ ਰਜਾਉਣ ਵਾਲਾ ਪੰਜਾਬੀ ਹੈ, ਮਤਲਬ ਹਮੇਸ਼ਾ ਤਾਨਾਸ਼ਾਹੀ ਦੇ ਖਿਲਾਫ Punjab ਨੇ ਸਭ ਤੋਂ ਪਹਿਲਾਂ ਆਵਾਜ਼ ਚੱਕੀ ਹੈ। ਕਿਤੇ ਵੀ ਕੋਈ ਗੱਲ ਹੋ ਜੇ Punjab ਚੱਕਣ ਵਾਲਾ। ਇਹ ਇਹ ਵੀ ਸਾਡੇ ਵਿੱਚ ਕਿਹੜੀਆਂ ਨਸਲਾਂ ਆ ਗਈਆਂ ਜਿਹੜੀਆਂ ਮਤਲਬ ਆਪਦੀ ਪਾਵਰ ਦੇ ਨਸ਼ੇ ਵਿੱਚ ਹੰਕਾਰੀਆਂ ਹੋਈਆਂ, ਆਪਦੀ ਭੈਣ ਭਰਾਵਾਂ ਨੂੰ, ਆਪਦੀ ਬੱਚਿਆਂ ਨੂੰ, ਆਪਦੀ Punjab ਦੇ ਭਵਿੱਖ ਨੂੰ ਬੁੱਚੜਾਂ ਦੀ ਤਰ੍ਹਾਂ ਯਾਰ ਮਤਲਬ ਟਰੀਟ ਕਰ ਰਹੀਆਂ। ਕਾਹਦੇ ਲਈ? ਪੈਸੇ ਲਈ? ਕਾਹਦੇ ਲਈ? ਮੋਢਿਆਂ ਤੇ ਸਟਾਰ ਵਧਾਉਣ ਦੇ ਲਈ? ਤਾਂ ਇਹ ਇਹ ਇਹਨਾਂ ਲੋਕਾਂ ਨੂੰ ਸਬਕ ਲੈਣ ਦੀ ਲੋੜ ਹੈ। ਉਹਦੇ ਘਰੇ ਦੇਰ ਹੈ, ਅੰਧੇਰ ਨਹੀਂ। ਮਨਿੰਦਰ ਜੀ,
ਕੀ ਲੱਗਦਾ ਮਤਲਬ ਜਿਵੇਂ ਉਹਨਾਂ ਨੂੰ ਇੱਕ ਇਨਸਾਫ ਤਾਂ ਮਿਲ ਗਿਆ ਕਿ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਸਜ਼ਾਵਾਂ ਮਿਲ ਗਈਆਂ, ਪਰ ਜਿਹੜੇ ਉਹਨਾਂ ਦੀ ਜ਼ਿੰਦਗੀ ਦੇ ਬਿਹਤਰੀਨ ਵਰੇ ਗਏ, ਆਰਥਿਕ ਤੌਰ 'ਤੇ ਵੀ ਉਹ ਤੰਗ ਹੋਏ, ਜਿਹੜੇ ਕਿਤੇ ਅੱਜ ਉਹਨਾਂ ਦੇ ਘਰਦਿਆਂ ਨੇ ਜੇ ਬਰਾਬਰ ਖੜ੍ਹੇ ਹੁੰਦੇ ਤਾਂ ਕਮਾਈ ਵੀ ਹੋਰ ਹੋਣੀ ਸੀ, ਘਰ ਦਾ ਮਾਹੌਲ ਵੀ ਹੋਰ ਹੋਣਾ ਸੀ। ਕੀ ਲੱਗਦਾ ਜਿਹੜਾ ਉਹ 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 ਨੁਕਸਾਨ ਵੀ ਤਾਂ ਭਰਪਾਈ ਹੋਣੀ ਚਾਹੀਦੀ ਹੈ?
ਮਨਿੰਦਰ ਜੀ ਦੇਖੋ, ਮੈਂ ਮਤਲਬ ਮੈਂ ਸਵੇਰੇ ਵੀ ਇਹ ਆਵਾਜ਼ ਹੀ ਇਹ ਚੁੱਕੀ ਸੀ ਕਿ ਕੁਝ ਜ਼ਖਮ ਹੁੰਦੇ ਆ, ਭਰ ਤਾਂ ਜਾਂਦੇ ਆ, ਪਰ ਉਹਨਾਂ ਦੇ ਨਿਸ਼ਾਨ ਨਹੀਂ ਜਾਂਦੇ।
ਹੂੰ ਹੂੰ
ਇਹ ਪਰਿਵਾਰਾਂ ਨੂੰ, ਉਹਨਾਂ ਬੱਚਿਆਂ ਨੂੰ ਅਸੀਂ ਘਾਟਾ ਉਹਨਾਂ ਦਾ ਕਦੇ ਪੂਰਾ ਨਹੀਂ ਕਰ ਸਕਦੇ।
ਹੂੰ ਹੂੰ
ਉਹ ਔਰਤਾਂ ਜਿਹੜੀਆਂ ਭਰੀ ਜਵਾਨੀ 'ਚ ਵਿਧਵਾ ਹੋ ਗਈਆਂ, ਉਹ ਬੱਚੇ ਜਿਹੜੇ ਇਸ ਦੁਨੀਆ 'ਚ ਪੈਦਾ ਹੋਣ ਤੋਂ ਪਹਿਲਾਂ ਹੀ ਜਿਨ੍ਹਾਂ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਗਿਆ।
ਹੂੰ
ਪਰ ਮੈਂ ਇੱਥੇ ਮਾਣਯੋਗ ਡੀ ਜੀ ਪੀ Punjab ਆਪਣੇ ਗੌਰਵ ਯਾਦਵ ਜੀ ਨੂੰ ਇੱਕ ਬੇਨਤੀ ਕਰੂੰ। ਦੇਖੋ, ਇਹ ਉਹ ਅਫਸਰ ਨੇ ਜਿਨ੍ਹਾਂ ਨੇ ਅੱਤਵਾਦ ਆਪ ਵੀ ਆਪਦੇ ਪਿੰਡੇ ਤੇ ਹੰਢਾਇਆ, ਠੀਕ ਹੈ, ਤੇ ਇਹਨਾਂ ਨੂੰ ਇਹ ਚਾਹੀਦਾ ਵੀ ਇਹਨਾਂ ਨੂੰ ਠੀਕ ਹੈ ਮਾਨਯੋਗ ਅਦਾਲਤਾਂ ਨੇ ਇਨਸਾਫ ਦਿੱਤਾ, ਪਰ ਹੁਣ ਪੰਜਾਬ ਪੁਲਿਸ ਨੂੰ ਵੀ ਇਹਦੇ ਵਿੱਚ ਅੱਗੇ ਆਉਣ ਦੀ ਲੋੜ ਹੈ।
ਹੂੰ ਹੂੰ
ਜਿਹੜੇ ਇਹ ਪੁਲਿਸ ਮੁਲਾਜ਼ਮ ਸ਼ਹੀਦ ਹੋਏ ਆ, ਇਹਨਾਂ ਨੂੰ ਮਤਲਬ ਬੇਦਰਦੀ ਨਾਲ, ਬੇਰਹਿਮੀ ਨਾਲ ਕਤਲ ਕੀਤਾ ਕੁਛ ਨਲਾਇਕ ਅਫਸਰਾਂ ਨੇ, ਇਹਨਾਂ ਨੂੰ ਅਸੀਂ ਸ਼ਹੀਦਾਂ ਦਾ ਦਰਜਾ ਦਈਏ, ਕਿਉਂਕਿ ਇਹ ਵੀ ਉਦੋਂ ਔਨ ਡਿਊਟੀ ਸੀ।
ਹੂੰ ਹੂੰ
ਇਹਨਾਂ ਨੂੰ ਸ਼ਹੀਦਾਂ ਦਾ ਦਰਜਾ ਦਈਏ। ਇਹਨਾਂ ਦੀ ਜਿਹੜੀ ਵੀ ਹੁਣ ਤੱਕ ਦੀ ਸਰਵਿਸ ਹੋਣੀ ਸੀ, ਉਹਦੇ ਜਿਹੜੇ ਬਣਦੇ ਭੱਤੇ ਆ ਪ੍ਰਮੋਸ਼ਨਾਂ ਸਹਿਤ ਉਹ ਦਈਏ।
ਹੂੰ
ਇਹਨਾਂ ਨੂੰ ਇੱਜ਼ਤ ਨਾਲ ਮਤਲਬ ਰਿਟਾਇਰ ਕਰੀਏ, ਜਾਂ ਜੋ ਵੀ ਪੰਜਾਬ ਪੁਲਿਸ ਦਾ ਸਿਸਟਮ ਹੁੰਦਾ ਹੈ ਨਾ, ਉਹ ਇਹਨਾਂ ਨੂੰ ਕੀਤਾ ਜਾਵੇ।
ਹੂੰ
ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਜਿਵੇਂ ਪੰਜਾਬ ਪੁਲਿਸ ਦਾ ਇੱਕ ਬਹੁਤ ਸੋਹਣਾ ਸਿਸਟਮ ਹੈ, ਜੇ ਇਹਨਾਂ ਦੇ ਕਿਸੇ ਵੀ ਮੁਲਾਜ਼ਮ ਦੀ, ਅਫਸਰ ਦੀ ਮਤਲਬ ਡੈਥ ਹੋ ਜਾਂਦੀ ਹੈ ਔਨ ਡਿਊਟੀ, ਤਾਂ ਉਹਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ, ਬੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ। ਤਾਂ ਯਾਰ ਇਹਨਾਂ ਪਰਿਵਾਰਾਂ ਦਾ ਵੀ ਕੋਈ ਕਸੂਰ ਨਹੀਂ। ਇਹਨਾਂ ਦੇ ਪਰਿਵਾਰਾਂ ਦੇ ਜਿਹੜੇ ਜੀਅ ਹੈ, ਉਹ ਸਾਡੇ ਮਹਿਕਮੇ ਦੇ ਨਲਾਇਕ ਅਫਸਰਾਂ ਨੇ ਚੱਕ ਕੇ ਮਾਰੇ ਆ, ਸ਼ਹੀਦ ਕਰਤੇ ਮੈਂ ਕਹੂੰਗਾ। ਅਤੇ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਮਾਣਯੋਗ ਡੀ ਜੀ ਪੀ ਸਾਹਿਬ ਨੂੰ, ਗੌਰਵ ਯਾਦਵ ਜੀ ਨੂੰ ਜ਼ਰੂਰ ਦੇਣੀ ਚਾਹੀਦੇ ਆ ਅਤੇ ਜ਼ਰੂਰ ਚੰਗੀ ਪਹਿਲ ਕਰਨੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ ਪਾਠਕ। ਤਾਂ ਗੱਲਬਾਤ ਕੀਤੀ ਸੰਦੀਪ ਪਾਠਕ ਦੇ ਨਾਲ। ਉਹਨਾਂ ਨੇ ਉਸ ਸਮੇਂ ਨੂੰ ਯਾਦ ਕਰਕੇ ਕਿਹਾ ਕਿ ਸਜਦਾ ਉਹਨਾਂ ਮਾਵਾਂ ਨੂੰ, ਉਹਨਾਂ ਔਰਤਾਂ ਨੂੰ ਜਿਹੜੀਆਂ ਗਰੀਬੀ ਦੇ ਬਾਵਜੂਦ ਵੀ ਐਡਾ ਵੱਡਾ ਸੰਘਰਸ਼ ਲੜੀਆਂ, ਬੱਤੀ ਸਾਲ ਦੀ ਉਮਰ ਤੱਕ, ਬੱਤੀ ਸਾਲ ਤੱਕ ਇਹ ਸੰਘਰਸ਼ ਲੜਿਆ। ਪ੍ਰੈਗਨੈਂਟ ਸੀ ਜਦੋਂ ਘਰ ਵਾਲੇ ਦੀ ਮੌਤ ਹੋਈ, ਤਾਂ ਅੱਜ ਉਹ ਬੱਚਾ ਵੀ ਉਹਨਾਂ ਦਾ ਇਕੱਤੀ ਸਾਲ ਦਾ ਹੋ ਗਿਆ, ਤੇ ਉਹ ਇਸ ਹਾਲਾਤ ਦੇ ਵਿੱਚ ਜਿਵੇਂ ਉਹ ਲੜੀਆਂ, ਉਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਬਾਕੀ ਲੋਕਾਂ ਨੂੰ ਕਿ ਜਦ ਕੋਈ ਅਜਿਹਾ ਹੁੰਦਾ ਤਾਂ ਲੜੋ, ਡਟੇ ਰਹੋ, ਖੜ੍ਹੇ ਰਹੋ। ਤਾਂ ਇਸੇ ਤਰੀਕੇ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਅੱਜ ਅਫਸਰ ਵਧੀਕੀਆਂ ਕਰ ਰਹੇ ਆ, ਇਹਨਾਂ ਨੂੰ ਇਸ ਉਹਨਾਂ ਨਾਲ ਇੱਦੋਂ ਵੀ ਮਾੜੀ ਹੋਣੀ ਹੈ, ਕਿਉਂਕਿ ਪੁਰਾਣਿਆਂ ਨੇ ਉਵੇਂ ਆਨੰਦ ਨਹੀਂ ਮਾਣੇ ਸੀ ਸਹੂਲਤਾਂ ਦੇ, ਪਰ ਜਿਹੜੇ ਅੱਜ ਦੇ ਅਫਸਰ ਮਾਣ ਰਹੇ ਆ, ਇਹਨਾਂ ਲਈ ਫਿਰ ਜੇਲ੍ਹਾਂ ਕੱਟਣੀਆਂ ਬੜੀਆਂ ਔਖੀਆਂ ਜਾਣੀਆਂ, ਕੰਧਾਂ 'ਚ ਮੱਥੇ ਮਾਰਨਗੇ। ਸੋ ਇਸ ਤੋਂ ਪਹਿਲਾਂ ਇਹਨਾਂ ਨੂੰ ਬਚਤ ਰੱਖਣੀ ਚਾਹੀਦੀ ਹੈ ਤੇ ਬੰਦਿਆਂ ਵਾਂਗੂ ਜਿਹੜਾ ਉਹ ਚੱਲਣਾ ਚਾਹੀਦਾ। ਇਹ ਗੱਲਬਾਤ ਕੀਤੀ ਸੰਦੀਪ ਪਾਠਕ ਦੇ ਨਾਲ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਈ ਹੋਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।